ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਲਓ ਜੀ, ਸ਼ਿਫਟ ਕਰਕੇ ਸਟਾਰਟ, ਆ ਗਏ ਆਪਾਂ ਕੰਮ ਤੇ। ਚਲੋ ਅੱਜ ਤੁਹਾਨੂੰ ਆਪਾਂ 2 ਸਾਲਾਂ ਐਕਸਪੀਰੀਅੰਸ ਸਾਂਝਾ ਕਰਦੇ ਆਂਗੇ। ਤੇ ਬਾਹਰ ਕੰਮ ਕਰਨਾ ਕਿਤੇ ਸੌਖਾ ਹੀ ਨਹੀਂ ਹੈਗਾ ਤੇ 12-13 ਘੰਟੇ ਕੰਮ ਕਰਨਾ ਪੈਂਦਾ ਗਾ। ਤੇ ਜਿਹੜੇ ਏਜੰਟ ਨੇ ਦੱਸਦੇ ਕੁਝ ਹੋਰ ਨੇ ਤੇ ਕਰਦੇ ਕੁਝ ਹੋਰ ਨੇ। ਇੱਥੇ ਮਹੀਨੇ ਦਾ ਪਹਿਲਾਂ 450 ਆਰਡਰ ਲਾਉਣਾ ਪੈਂਦਾ, ਫੇਰ ਕਿਤੇ ਸੈਲਰੀ ਪੂਰੀ ਮਿਲਦੀ ਹੈਗੀ। ਜੇ ਆਰਡਰ ਘੱਟ ਜਾਂਦੇ ਆ, ਨਹੀਂ ਤਾਂ ਸੈਲਰੀ ਕੱਟਦੇ ਨੇ। ਤੇ ਪੂਰੇ ਆਪਾਂ ਨੂੰ 1 ਘੰਟੇ ਬਾਅਦ ਆਰਡਰ ਆ ਚੁੱਕਿਆ ਹੈਗਾ ਅਲ ਹਜਰੀ ਫਾਰਮੇਸੀ ਦਾ। ਆਰਡਰ ਕਰਕੇ ਪਿਕਅਪ, ਫੇਰ ਚਲੇ ਗਏ ਆਪਾਂ ਅਰੀਕਾ ਬਲਾਕ 2, ਕਸਟਮਰ ਨੂੰ ਕੀਤਾ ਡਿਲੀਵਰ। ਫਿਰ ਘੁੰਮਦੇ ਘੁਮਾਉਂਦੇ ਆ ਗਏ ਆਪਾਂ ਵਾਪਸ। ਰੋਡ ਇੱਥੇ ਬਹੁਤ ਹੀ ਚਲੋ ਵਧੀਆ ਬਣੇ ਹੋਏ ਨੇ, ਦਰਖਤ ਵੀ ਇੱਥੇ ਹੁਣ ਥੋੜ੍ਹੀ ਥੋੜ੍ਹੀ ਕਰਕੇ ਲਾ ਰਹੇ ਨੇ। ਤੇ ਜਿਹੜਾ ਹੁਣ ਪੰਜਾਬ ਦਾ ਤੇ ਇੱਥੇ ਦਾ ਟੈਂਪਰੇਚਰ ਸੇਮ ਹੀ ਹੁੰਦਾ ਜਾਂਦਾ ਗਾ, 45-46 ਡਿਗਰੀ। ਤੇ ਫਿਰ ਆਇਆ ਆਪਾਂ ਨੂੰ ਅਲ ਬਰਾਕ ਮਾਲ ਦੇ ਵਿੱਚੋਂ ਆਰਡਰ। ਆਰਡਰ ਆਇਆ ਇੱਥੋਂ ਹਰਫੀ ਦਾ। ਇਹਨਾਂ ਨੇ ਪੂਰਾ ਅੱਧਾ ਘੰਟਾ ਲਾਤਾ ਰੈਡੀ ਕਰਨ ਨੂੰ। ਆਰਡਰ ਕਰਕੇ ਪਿਕਅਪ, ਕਸਟਮਰ ਕੀਤਾ ਡਿਲੀਵਰ। ਫਿਰ ਆਇਆ ਆਪਾਂ ਨੂੰ ਡਰੈਗਨ ਫਰੂਟ ਦਾ ਆਰਡਰ। ਆਰਡਰ ਕੀਤਾ ਪਿਕਅਪ, ਸਿਰਫ 1 ਕਿਲੋਮੀਟਰ ਤੇ, ਕਸਟਮਰ ਨੂੰ ਕੀਤਾ ਡਿਲੀਵਰ। ਫੇਰ ਆ ਗਏ ਜੀ ਆਪਾਂ ਆਪਣੇ ਮਿੱਤਰਾਂ ਕੋਲੇ। ਮਾਝੇ ਮਾਲਵੇ ਦੁਆਬੇ ਵਾਲੇ ਇਕੱਠੇ ਹੋਏ ਪਏ ਆ। ਲਓ ਜੀ, ਕਹਿੰਦਾ ਆਰਡਰ ਆਇਆ ਨਹੀਂ ਹੈਗਾ, ਪੂਰੇ 2 ਘੰਟੇ ਹੋ ਚੁੱਕੇ ਆ, ਬਸ ਟਾਈਮ ਪਾਸ ਆਗਾ, ਸਰਕਲ ਚੱਲੀ ਜਾਂਦਾ ਗਾ। ਤੇ ਜਿਹੜਾ ਕਹਿੰਦਾ ਨਵੇਂ ਆਉਣਗੇ, ਉਹ ਹੁਣ ਸੋਚ ਸਮਝ ਕੇ ਆਇਓ ਇੱਥੇ Kuwait ਦੇ ਡਿਲੀਵਰੀ ਦੇ ਕੰਮ ਵਿੱਚ। ਤੇ ਬਾਕੀ ਪੂਰੇ ਮੈਂ ਕਹਿੰਦਾ 50 ਮੁੰਡੇ ਬੈਠੇ ਹੋਣਗੇ ਘੱਟੋ ਘੱਟ ਇੱਥੇ, ਆਰਡਰ ਕਿਸੇ ਨੂੰ ਵੀ ਨਹੀਂ ਆਇਆ ਹੈਗਾ। ਪੂਰੇ 1 ਘੰਟੇ ਬਾਅਦ ਫਿਰ ਆਇਆ ਆਪਾਂ ਨੂੰ ਚੌਕਿੰਗ ਦਾ ਆਰਡਰ। ਆਰਡਰ ਕਰਕੇ ਪਿਕਅਪ, ਫਿਰ ਕਸਟਮਰ ਨੂੰ ਕੀਤਾ ਡਿਲੀਵਰ। ਅੱਜ ਲੱਗਿਆ ਪੂਰੇ 12 ਘੰਟਿਆਂ ਦੇ ਵਿੱਚ ਆਪਣੇ ਅੱਠ ਆਰਡਰ, ਦੋ ਆਰਡਰ ਰਾਤ ਦੇ ਸੀਗੇ ਤੇ ਪੰਜ ਫਿਰ ਉਦੋਂ ਬਾਅਦ ਵਿੱਚ 12 ਵਜੇ ਤੋਂ ਬਾਅਦ ਲੱਗੇ ਆਪਣੇ ਤਿੰਨ। ਹਾਂਜੀ, ਆਪਣੇ ਭਰਾ ਦੀ ਸਪੋਰਟ ਲਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।